ਤੇ amritsar ਦੇ ਵਿੱਚ skyjumping ਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਦਿਖਾ ਦਈਏ ਇੱਕ ਵਾਰੀ ਝਲਕ ਫਾਰਮ ਫਿਟ। ਤੇ ਇੱਥੇ ਤਕਰੀਬਨ 12 ਪਲੱਸ ਐਕਟੀਵਿਟੀਜ਼ ਹੈਗੀਆਂ ਜਿਹੜੀ ਕਿ ਬੱਚੇ ਇੰਜੋਏ ਕਰ ਸਕਦੇ ਆ। ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ ਤੇ ਜਿਸ ਤਰ੍ਹਾਂ ਕਿ ਬੱਚੇ ਮੋਬਾਈਲ ਦੇ ਵਿੱਚ ਬਿਜ਼ੀ ਰਹਿੰਦੇ ਹਨ, ਤੇ ਇੱਥੇ ਬੱਚੇ ਨਾ ਕਿ ਉਹਨਾਂ ਦੇ ਮਾਪਿਓ ਵੀ ਆ ਕੇ ਇੱਥੇ ਇੰਜੋਏ ਕਰ ਸਕਦੇ ਹਨ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ Live Bharat ਤੇ, ਜੋ ਕਿ amritsar ਦੇ ਵਿੱਚ ਮੁਕਟ ਹਾਊਸ ਤੇ skyjumping ਆ ਗਿਆ ਹੈ। ਇੰਜੋਇਮੈਂਟ ਜੋ ਕਿ ਅੱਜ ਦੇ ਸਮੇਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਸਮੇਂ-ਸਮੇਂ ਰਹਿੰਦੇ ਗਰਾਊਂਡਸ ਘਟਦੀਆਂ ਜਾ ਰਹੀਆਂ ਹਨ, ਪਲੇ ਗਰਾਊਂਡ ਘਟਦੀਆਂ ਜਾ ਰਹੀਆਂ ਹਨ। ਬੱਚਿਆਂ ਦੀ ਮਜਬੂਰੀ ਹੈ ਘਰ ਦੇ ਵਿੱਚ ਮੋਬਾਈਲ ਦੇ ਵਿੱਚ ਟਾਈਮ ਸਪੇਅਰ ਕਰਨਾ, ਲੇਕਿਨ ਇਹ ਜਿਹੜਾ ਪਲੇ ਗਰਾਊਂਡ ਇੱਥੇ ਆ ਗਿਆ ਹੈ, ਪਲੇ ਸਟੇਸ਼ਨ ਆ ਗਿਆ ਹੈ, ਇੱਥੇ ਆ ਕੇ ਬੱਚੇ ਫਿਜ਼ੀਕਲੀ ਐਕਟੀਵਿਟੀ ਕਰ ਸਕਦੇ ਹਨ, ਜੋ ਕਿ ਅੱਜ ਦੇ ਸਮੇਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਸ ਤਰ੍ਹਾਂ ਹੀ ਤੁਹਾਨੂੰ ਦਿਖਾ ਦਾਂ, ਰੋਪ ਕਲਾਈਂਬਿੰਗ, ਹੋਰ ਵੀ ਕਈ ਤਰ੍ਹਾਂ ਦੀ ਐਕਟੀਵਿਟੀ ਹੈਗੀ ਹੈ ਜੋ ਬੱਚੇ ਆਪਣੀ ਇੰਜੋਇਮੈਂਟ ਦੇ ਨਾਲ ਨਾਲ ਬਾਡੀ ਐਕਟੀਵਿਟੀ ਵੀ ਕਰ ਸਕਦੇ ਹਨ। ਤੇ ਹੋਰ ਸਭ ਤੋਂ ਵੱਡੀ ਗੱਲ, ਅੱਜ ਦੇ ਸਮੇਂ ਦੇ ਵਿੱਚ ਬਾਡੀ ਐਕਟੀਵਿਟੀ ਘਟਦੀ ਜਾ ਰਹੀ ਹੈ, ਨਾ ਕਿ ਵੱਡਿਆਂ ਦੀ ਗੱਲ ਕਰੀਏ ਤੇ ਬੱਚਿਆਂ ਦੀ ਵੀ ਘਟਦੀ ਜਾ ਰਹੀ ਹੈ। ਇਸ ਦੌਰ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਸਟੇਸ਼ਨ ਆਣਾ ਬਹੁਤ ਹੀ ਵੱਡਾ ਉਪਰਾਲਾ, ਜੋ ਕਿ ਬੱਚਿਆਂ ਲਈ ਖਾਸ ਤੋਹਫਾ। ਬੱਚੇ ਖੂਬ ਇੰਜੋਇਮੈਂਟ ਕਰਦੇ ਹਨ, ਫਿਜ਼ੀਕਲ ਐਕਟੀਵਿਟੀ ਵੀ ਵੱਧਦੀ ਹੈ। ਤੇ ਇਸ ਵੇਲੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਸਾਡੇ ਨਾਲ ਮੌਜੂਦ ਹਨ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਤੇ ਸਰ, ਸਵਾਗਤ ਤੁਹਾਡਾ Live Bharat 'ਚ।
Sir, thank you sir. Sir, ਮੈਂ ਸੰਦੀਪ ਸਿੰਘ ਹੈਗਾ, ਐਜ਼ ਏ ਯੂਨਿਟ ਹੈਡ the post ਤੇ ਇੱਥੇ ਸਰ। ਕੰਪਨੀ ਦਾ ਨਾਮ ਸਾਡਾ ਸਰ sky jumper amusement park ਹੈਗੀ ਹੈ ਸਰ। ਇਹ amritsar 'ਚ ਯੂਨਿਕ ਕਨਸੈਪਟ ਹੈ ਸਰ। ਇਹ ਤੋਂ ਪਹਿਲਾਂ amritsar 'ਚ ਇਹ ਕਨਸੈਪਟ ਹੈਗਾ ਨਹੀਂ ਸੀ ਸਰ, ਤੇ ਇਹ ਆਇਆ ਜਿਹੜਾ ਕਿ ਹਰ ਏਜ ਗਰੁੱਪ ਲਈ ਹੈਗਾ। 3 ਸਾਲ ਤੋਂ ਉੱਤੇ ਦਾ ਕੋਈ ਵੀ ਇੱਥੇ ਆ ਕੇ ਫੁੱਲ ਇੰਜੋਇਮੈਂਟ ਕਰ ਸਕਦਾ ਸਰ।
3 ਸਾਲ ਤੋਂ ਉੱਪਰ ਤੇ ਕਿੰਨੀ ਉੱਪਰ ਤੱਕ?
ਆ ਸਰ, ਇਹ 50, 60, 65 ਜੋ ਵੀ ਹੈ, ਮਤਲਬ ਫਿਜ਼ੀਕਲੀ ਫਿਟ ਹੈਗੇ ਆ, ਆਰਾਮ ਨਾਲ ਆ ਕੇ ਇੱਥੇ ਇੰਜੋਏ ਕਰ ਸਕਦੇ ਆ ਸਰ।
ਯਾਨੀ ਕਿ ਬੱਚੇ ਦੇ ਨਾਲ ਨਾਲ ਵੱਡੇ ਵੀ ਇੱਥੇ ਫੁੱਲ ਇੰਜੋਇਮੈਂਟ ਕਰ ਸਕਦੇ ਆ।
ਬਿਲਕੁਲ ਸਰ, ਬਿਲਕੁਲ ਪੂਰਾ ਇੰਜੋਏ ਕਰ ਸਕਦੇ ਆ। ਤੁਸੀਂ ਵੇਖੋਗੇ ਸਾਰੇ ਪਾਸੇ ਤੇ ਬੱਚਿਆਂ ਦੇ ਨਾਲ ਮਾਪਿਓ ਨਾਲ ਆਏ ਹੋਏ ਆ, ਆਪ ਇੰਜੋਏ ਕਰ ਰਹੇ ਆ, ਸਾਰਾ ਕੁਝ ਹੈਗਾ ਸਰ ਸਾਡੇ ਕੋਲ।
ਤੇ ਕਹਿਣਾ ਇਹ ਗਲਤ ਨਹੀਂ ਹੋਏਗਾ ਕਿ ਬੱਚਿਆਂ ਦੇ ਨਾਲ ਨਾਲ ਵੱਡੇ ਵੀ, ਮਾਪਿਓ ਵੀ ਆਪਣਾ ਬਚਪਨ ਯਾਦ ਕਰ ਸਕਦੇ ਨੇ।
ਬਿਲਕੁਲ ਸਰ, ਬਿਲਕੁਲ, ਸਾਰੇ ਆਪਣਾ ਬਚਪਨ ਯਾਦ ਕਰ ਸਕਦੇ ਆ, ਵੱਡੇ ਵੀ ਸਰ। ਬੱਚਿਆਂ ਲਈ ਤੇ ਹੈਗਾ ਹੀ ਆ। 12 ਤੋਂ ਜ਼ਿਆਦਾ ਐਕਟੀਵਿਟੀਜ਼ ਸਾਡੀ ਇੱਥੇ ਹੈਗੀ ਹੈ ਸਰ, ਜਿੱਦਾਂ ਤੁਸੀਂ ਵੇਖਣ ਹੀ ਦੇ ਹੋ। ਸਾਡੇ ਕੋਲ ਵਾਈਪ ਆਊਟ ਆ, ਹਾਈ ਜੰਪਿੰਗ ਹੈਗੀ ਆ, ਸਾਡੇ ਕੋਲ ਏਅਰ ਬੈਗਸ ਵਾਲੀ ਗੇਮਸ ਹੈਗੀ ਆ, ਡੋਨਟ ਸਲਾਈਡ ਹੈਗੀ ਆ। 12 ਤੋਂ ਜ਼ਿਆਦਾ ਐਕਟੀਵਿਟੀਜ਼ ਹੈਗੀ ਆ ਸਰ ਸਾਡੇ ਕੋਲ।
12 plus activity. ਦੂਸਰੀ ਗੱਲ ਕਰੀਏ ਤੇ ਇੱਥੇ ਤੁਸੀਂ 3 ਸਾਲ ਤੋਂ ਉੱਪਰ ਦੀ ਲਿਮਿਟ ਦੇ ਰਹੇ ਹੋ ਬੱਚਿਆਂ ਦੀ, ਤੇ ਬੱਚਿਆਂ ਦੇ ਨਾਲ ਨਾਲ ਜਿਹੜੇ ਆ ਪੇਰੈਂਟਸ ਵੀ ਕਰ ਸਕਦੇ ਆ ਇੱਥੇ ਫਿਜ਼ੀਕਲ ਐਕਟੀਵਿਟੀ, ਗੇਮ ਪਲੇ, ਜੋ ਕਿ ਅੱਜ ਦੇ ਸਮੇਂ ਦੀ ਬਹੁਤ ਵੱਡੀ ਰਿਕੁਆਇਰਮੈਂਟ ਸੀ।
Yes sir.
ਉਸ ਦੇ ਨਾਲ ਨਾਲ ਡਾਈਨਿੰਗ ਦੇ ਵਿੱਚ ਵਿੱਚ ਕੀ ਕੀ ਪਲਾਨ ਹੈ ਆਪਣੇ ਕੋਲ?
ਸਰ, ਡਾਈਨਿੰਗ ਸਾਡਾ ਕੈਫੇ ਹੈ, ਸਕਾਈ ਕੈਫੇ ਹੈ, ਜਿਹਦੇ 'ਚ ਬੱਚੇ ਵੱਡੇ ਦੇ ਅਕੋਰਡਿੰਗ ਅਸੀਂ ਫੂਡ ਰੱਖਿਆ ਹੋਇਆ, ਜਿਹੜਾ ਅੱਜ ਕੱਲ੍ਹ ਬੱਚੇ ਪਸੰਦ ਕਰਦੇ ਆ। Burger, pizza, French fries, cold drinks ਹੈਗੀ ਆ, ਸ਼ੇਕਸ ਹੈਗੇ ਆ। ਨਾਲ ਹੀ ਸਾਡੇ ਕੋਲ ਪਾਰਟੀ ਦਾ ਵੀ ਕਨਸੈਪਟ ਹੈਗਾ ਆ ਸਰ, ਜਿਹਦੇ 'ਚ ਅਸੀਂ ਸਕੂਲਸ ਦੀ ਬੁਕਿੰਗ ਵੀ ਕਰਦੇ ਆ। ਕੋਈ ਕਿਟੀ ਪਾਰਟੀਜ਼ ਹੋ ਰਹੀ ਹੈ, ਗੈਟ ਟੂਗੇਦਰ ਆ, ਕਾਰਪੋਰੇਟ ਪਾਰਟੀਜ਼ ਆ, ਅਸੀਂ ਇਹਦੇ 'ਚ ਵੀ ਡੀਲ ਕਰਦੇ। ਸਾਡੇ ਇਹਦੇ ਵੀ ਵਧੀਆ ਪੈਕੇਜ ਹੈਗੇ ਆ ਸਰ।
ਤੇ ਦੂਸਰੀ ਗੱਲ ਕਰੀਏ, ਇਸ ਦਾ ਵੈਨਿਊ ਖਾਸ ਕਰ ਇਸ ਕਰਕੇ ਲੱਗਾ ਕਿਉਂਕਿ ਬੱਚੇ ਇੱਥੇ ਪਲੇ ਕਰਦੇ ਪਏ ਆ। ਜੇ ਤੁਸੀਂ ਬੱਚਿਆਂ ਦੇ ਨਾਲ ਇੰਜੋਇਮੈਂਟ ਕਰਨਾ ਚਾਹੁੰਦੇ ਹੋ ਤਾਂ ਇੰਜੋਏ ਕਰ ਸਕਦੇ ਹੋ, ਨਹੀਂ ਤੇ ਤੁਸੀਂ ਬਿਲਕੁਲ ਸਾਹਮਣੇ ਬੈਠ ਕੇ, ਕਿਉਂਕਿ ਪੇਰੈਂਟਸ ਦੀ ਨਜ਼ਰ ਬੱਚਿਆਂ ਤੇ ਰਹੇਗੀ। ਮੈਂ ਇੱਕ ਵਾਰੀ ਕੋਰੀਡੋਰ ਦਿਖਾ ਦਾਂ, ਬਿਲਕੁਲ ਸਾਹਮਣੇ ਬੈਠ ਕੇ ਆਪਣੇ ਬੱਚਿਆਂ ਨੂੰ ਸਾਫ਼ ਦੇਖ ਸਕਦੇ ਹੋ ਇੱਥੇ ਖੇਡਦੇ ਹੋਏ। ਤੁਸੀਂ ਜੇ ਬੱਚਿਆਂ ਦੇ ਨਾਲ ਨਹੀਂ ਜਾਣਾ ਚਾਹੁੰਦੇ, ਇੰਜੋਏ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਇੱਥੇ ਬੈਠ ਕੇ ਆਪਣੇ ਬੱਚਿਆਂ ਨੂੰ ਖੇਡਦੇ ਹੋਏ ਜ਼ਰੂਰ ਦੇਖ ਸਕਦੇ ਹੋ। ਤੇ ਇਹ ਵੈਨਿਊ ਵੀ ਬੜੇ ਅੱਛੇ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਤੇ ਬਹੁਤ ਹੀ ਵੱਡਾ। ਮੈਂ ਤੁਹਾਨੂੰ ਦਿਖਾਣਾ ਤਸਵੀਰਾਂ ਕਿ ਬੱਚੇ ਕਿੰਨਾ ਇੰਜੋਏ ਕਰ ਰਹੇ ਆ ਤੇ ਇੰਜੋਇਮੈਂਟ ਦੇਖੋ, ਬੱਚਿਆਂ ਦੀ ਚਿਹਰੇ ਦੀ ਖੁਸ਼ੀ ਜਿਹੜੀ ਹੈ ਉਹ ਮਾਂ ਪਿਓ ਦੀ ਖੁਸ਼ੀ ਦੁੱਗਣੀ ਕਰ ਦਿੰਦੀ ਹੈ। ਤੇ ਜਿਸ ਤਰ੍ਹਾਂ ਕਿ ਇੱਥੇ ਇੱਕ ਬਹੁਤ ਵੱਡਾ ਪਲੇ ਸਟੇਸ਼ਨ ਖੋਲ੍ਹ ਦਿੱਤਾ ਗਿਆ। ਫਿਜ਼ੀਕਲ ਐਕਟੀਵਿਟੀ ਨੂੰ ਮੈਂ ਬਾਰ-ਬਾਰ ਇਸ ਕਰਕੇ ਜ਼ੋਰ ਦੇ ਰਿਹਾ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਬਹੁਤ ਘਟਦੀ ਜਾ ਰਹੀ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਜੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਮਿਲਦੀ ਪਈ ਹੈ ਤੇ ਕਿਤੇ ਨਾ ਕਿਤੇ ਬੱਚਿਆਂ ਦੀ ਬਾਡੀ ਸਟਰੈਂਥ ਤੇ ਮਾਈਂਡ ਨੂੰ ਵੀ ਬਹੁਤ ਜ਼ਿਆਦਾ ਪਾਵਰ ਦਿੰਦਾ ਹੈ। ਤੇ ਹੋਰ ਗੱਲ ਕਰੀਏ ਸਰ, ਤੇ ਇਸ ਦੇ ਨਾਲ ਨਾਲ ਆਪਾਂ ਨੂੰ ਜਿਹੜੇ ਕਿ ਬੱਚਿਆਂ ਦੇ ਲੈ ਕੇ ਕੀ ਆਫਰਸ ਵਗੈਰਾ ਕੀ ਚੱਲ ਰਹੀਆਂ?
ਸਰ, ਆਫਰਸ ਸਾਡੇ ਕੋ ਵੀਕਐਂਡ ਤੇ ਵੀਕਡੇ ਦੇ ਪ੍ਰਾਈਸ ਹੈਗੇ ਆ ਸਰ। ਨਾਲ ਸਾਡੇ ਕੋਲ ਡਿਸਕਾਊਂਟ ਪਾਲਿਸੀ ਵੀ ਹੈਗੀ ਹੈ। 500 ਤੋਂ ਸਾਡੇ ਪ੍ਰਾਈਸ ਸਟਾਰਟ ਹੈਗੇ ਆ ਸਰ। ਗਰੁੱਪ ਆਫ 3 ਤੇ ਵੱਖਰਾ ਡਿਸਕਾਊਂਟ ਹੈਗਾ ਸਰ, ਗਰੁੱਪ ਆਫ 5 ਤੇ ਵੱਖਰਾ ਡਿਸਕਾਊਂਟ ਆ, ਗਰੁੱਪ ਆਫ 10 ਤੇ ਵੱਖਰਾ ਡਿਸਕਾਊਂਟ ਆ। ਜੇ ਕੋਈ ਆਪਣੇ ਮੰਮੀ ਪਾਪਾ ਨਾਲ ਆ ਰਿਹਾ, ਉਹਨਾਂ ਲਈ ਵੱਖਰਾ ਡਿਸਕਾਊਂਟਸ ਹੈਗਾ ਸਰ।
ਯਾਨੀ ਕਿ ਜਿੰਨੇ ਜ਼ਿਆਦਾ ਉਨਾ ਜ਼ਿਆਦਾ ਡਿਸਕਾਊਂਟ।
ਰਾਈਟ ਸਰ, ਰਾਈਟ, ਹਰ ਪਾਲਿਸੀ।
ਇੰਜੋਇਮੈਂਟ ਵੀ ਜ਼ਿਆਦਾ ਮੈਂਬਰ ਨਾਲ ਹੀ ਹੁੰਦੀ ਹੈ।
ਬਿਲਕੁਲ ਸਰ, ਬਿਲਕੁਲ। ਇਹ ਤਾਂ ਫੈਮਿਲੀ ਲਈ ਹੀ ਬਣਿਆ ਹੈ ਸਰ। ਮਾਂ ਪਿਓ ਵੀ ਖੇਡ ਸਕਦੇ, ਬੱਚੇ ਵੀ ਖੇਡ ਸਕਦੇ ਆ। ਜੇ ਉਹਨਾਂ ਨੇ ਕੈਫੇ ਦੀ ਇੰਜੋਇਮੈਂਟ ਲੈਣੀ ਹੈ, ਕੈਫੇ 'ਚ ਉੱਪਰ ਸਿਟਿੰਗ ਏਰੀਆ 'ਚ ਬਹਿ ਕੇ ਬੱਚਿਆਂ ਦਾ ਵੇਖ ਸਕਦੇ ਪੂਰਾ ਕਿ ਬੱਚੇ ਕਿੱਦਾਂ ਇੰਜੋਏ ਕਰ ਰਹੇ ਸਰ।
ਦੂਸਰੀ ਗੱਲ ਕਰੀਏ ਸਰ ਆਪਣੀ, ਤੇ ਇਹ ਟਾਈਮਿੰਗ ਕੀ ਹੈਗੀ, ਕਿੰਨੇ ਵਜੇ ਤੋਂ ਕਿੰਨੇ? ਵੈਸੇ ਤੇ ਤੁਹਾਡਾ 7 ਡੇਜ਼ ਓਪਨ ਹੋਏਗਾ, ਟਾਈਮਿੰਗ ਕੀ ਹੈਗੀ ਹੈ?
ਸਰ, ਟਾਈਮਿੰਗ ਸਾਡੀ ਮੰਡੇ ਟੂ ਫਰਾਈਡੇ ਸਰ ਜਿਹੜੀ ਹੈਗੀ 11:30 to 9, Saturday Sunday 10 to 10 ਹੈਗੀ ਹੈ ਸਰ।
ਯਾਨੀ ਕਿ ਸੈਟਰਡੇ ਸੰਡੇ 10 ਟੂ 10 ਇੱਥੇ ਇੰਜੋਇਮੈਂਟ ਫੁੱਲ ਕੀਤੀ ਜਾ ਸਕਦੀ ਹੈ। ਦੂਸਰੀ ਗੱਲ, ਤੁਹਾਨੂੰ ਡਾਈਨਿੰਗ ਦੀ ਵੀ ਕੋਈ ਟੈਨਸ਼ਨ ਨਹੀਂ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਇੱਥੇ ਤੁਹਾਡਾ ਡਾਈਨਿੰਗ ਦਾ ਵੀ ਪੂਰਾ ਅਰੇਂਜਮੈਂਟ ਕੀਤਾ ਗਿਆ। ਇੱਕ ਵਾਰੀ ਤੁਸੀਂ ਐਂਟਰ ਹੋ ਜਾਓ, ਪੂਰਾ Entertainment ਤੇ ਤੁਹਾਡੇ ਫੂਡ ਦਾ ਵੀ ਖਿਆਲ ਰੱਖਿਆ ਗਿਆ ਇੱਥੇ ਤੇ ਹਰ ਚੀਜ਼ ਲਾਜਵਾਬ ਟੇਸਟੀ ਵੀ ਹੈ। ਤੇ ਤੁਸੀਂ ਇੱਕ ਵਾਰੀ ਇੱਥੇ ਆ ਕੇ ਆਪਣਾ ਇੰਜੋਇਮੈਂਟ ਕਰਕੇ ਰਿਵਿਊ ਸਾਨੂੰ ਕਮੈਂਟ ਦੇ ਵਿੱਚ ਦੇ ਸਕਦੇ ਹੋ ਤੇ ਕਮੈਂਟ ਦੇ ਵਿੱਚ ਰਿਵਿਊ ਦੇਣ ਦੇ ਨਾਲ ਨਾਲ ਸਾਡੀ ਇਸ ਵੀਡੀਓ ਨੂੰ ਜ਼ਿਆਦਾ ਲਾਈਕ ਤੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕਾਂ ਤੱਕ ਪਹੁੰਚੇ ਤੇ ਇਸ ਤਰ੍ਹਾਂ ਦੇ ਜਿਹੜੇ ਆ ਗੇਮਸ ਪਲੇ ਬਾਕੀ ਲੋਕੀ ਵੀ ਆ ਕੇ ਇੰਜੋਏ ਕਰ ਸਕਣ।